ਵੇਖੋ ਜੀ ਇਹਦਾ ਕਾਰਨ ਇਹ ਆ ਕਿ ਅਸੀਂ ਜਿੰਨੇ ਵੀ ਸਾਡੇ ਕੋਲ ਬੱਚੇ ਸੀਗੇ 350 300 ਦੇ ਕਰੀਬ ਬੱਚਾ ਜਿਹੜਾ ਸਾਡੇ ਕੋਲੋਂ ਸਿੱਖ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਚਲੇ ਗਿਆ ਕੋਈ ਇੱਥੇ ਆਪਣਾ ਕਾਰੋਬਾਰ ਕਰ ਰਿਹਾ ਹੈ ਪਰ ਦੁੱਖ ਦੀ ਗੱਲ ਇਹ ਆ ਸਾਡੇ ਹਾਲਾਤ ਇਸ ਕਰਕੇ ਆ ਕਿ ਸਾਡਾ ਨਾਂ ਤੇ ਸ਼ਰਮਿਕ ਮੀਟੀ ਨੇ ਨਾ ਕਿਸੇ ਹੋਰ ਸੰਸਥਾ ਨੇ ਸਾਡੀ ਕਦੀ ਸਾਰ ਲਈ ਆ। ਮੇਰੇ ਬਿਮਾਰ ਹੋਣ ਕਰਕੇ ਮੰਝੇ ਤੇ ਪੈਣ ਕਰਕੇ 6-7 ਸਾਲ ਤੋਂ ਮੈਂ ਬਿਮਾਰ ਸੀ। ਆਪਣੀ ਕਿਰਤ ਕਰਦੇ ਹਾਂ, ਕਿਰਤ ਕਰਨ ਦੇ ਨਾਲ-ਨਾਲ ਖਾਲਸਾ ਜੀ ਆਪਣੇ ਪਰਿਵਾਰ ਨੂੰ ਪਾਲਦੇ ਹਾਂ। ਕਿਉਂਕਿ ਅਸੀਂ ਕਿਸੇ ਵੀ ਬੱਚੇ ਕੋਲੋਂ ਕਦੀ ਫੀਸ ਨਹੀਂ ਲਈ। ਬਿਲਕੁਲ ਉਹਨਾਂ ਨੂੰ ਫ੍ਰੀ ਸਿਖਾਇਆ। ਹੁਣ ਤੱਕ ਵੀ ਫ੍ਰੀ ਸਿਖਾਉਂਦੇ ਆ ਰਹੇ ਹਾਂ ਤੇ ਅੱਗੇ 20 ਫ੍ਰੀ ਸਿਖਾਉਣਾ ਵਾ ਕਿਉਂਕਿ ਜਿੰਨਾ ਚਿਰ ਸਾਡੇ ਵਿੱਚ ਸਵਾਸ ਸਹਿਬ ਗੁਰ ਸਿੱਖੀ ਦਾ ਪ੍ਰਚਾਰ ਕਰਦੇ ਰਵਾਂਗੇ ਯਾਰ ਨੌ ਦੇ ਵਿੱਚ ਕਲਰ ਚੈਨਲ ਤੇ ਗਿਆ ਔਰ ਸੌਨੀ ਟੀਵੀ ਤੇ ਗਿਆ ਜਿੱਥੇ ਸ਼ੋਅ ਚੱਲਦਾ ਸੀ ਐਂਟਰਟੇਨਮੈਂਟ ਕੇ ਲੀਏ ਔਰ ਵੀ ਕੁਝ ਕਰੇਗਾ ਜਿਦੇ ਵਿੱਚ ਜੱਜ ਅਨੂਮਲਕ ਤੇ ਫਰਾਖ ਖਾਨ ਸ ਇਹ ਮੇਰੀ ਇਹ ਮਨ ਦੇ ਵਿੱਚ ਮੰਨਵਾ ਵਾ ਕਿ ਜਿੰਨਾ ਚਿਰ ਮੇਰੇ ਵਿੱਚ ਸਵਾਸ ਰਹਿਣਗੇ ਮੈਂ ਉਹਨਾਂ ਚਿਰ ਗੁਰਚਕੀ ਦਾ ਪ੍ਰਚਾਰ ਕਰਦਾ ਰਹੂੰਗਾ ਪਰ ਇਸ ਚੀਜ਼ ਦਾ ਦੁੱਖ ਜ਼ਰੂਰ ਹੁੰਦਾ ਏ ਕਿ ਜਿੰਨਾ ਕਰਕੇ ਪ੍ਰਚਾਰ ਕੀਤਾ ਹੋਵੇ ਪ੍ਰਸਾਰ ਕੀਤਾ ਹੋਵੇ ਤੇ ਦੁੱਖ ਦੀ ਘੜੀ ਦੇ ਤੇ ਉਹ ਨਾ ਪਹੁੰਚਣ ਤੇ ਬੜਾ ਅਜੀਬ ਜਿਹਾ ਲੱਗਦਾ ਮੈਂ ਨਹੀਂ ਜਗਬਾਨੀ ਵੇਖ ਰਹੇ ਸਾਰੇ ਦਸ਼ਕਾਂ ਦਾ ਸਵਾਗਤ ਹੈ ਮੈਂ ਰਮਨ ਚਾਵਲਾ ਅੱਜ ਅਸੀਂ ਤੁਹਾਨੂੰ ਜ਼ਿਲ੍ਹਾ ਤਰਨਤਾਰਨ ਦੀ ਇੱਕ ਅਜਿਹੀ ਸਿੱਖ ਵੀਰ ਨਾਲ ਮਿਲਾਂ ਜਾ ਰਹੇ ਹਾਂ ਜਿਸ ਨੇ ਨੌਜਵਾਨ ਪੀੜ੍ਹੀ ਸਿੱਖ ਬੱਚਿਆਂ ਦੇ ਛੋਟੇ-ਛੋਟੇ ਬੱਚਿਆਂ ਨੂੰ ਛੰਗੀਆਂ ਨੂੰ ਉਹਨਾਂ ਨੂੰ ਗਤਕੇ ਨਾਲ ਜੋੜਦੇ ਹੋਏ ਉਹਨਾਂ ਨੂੰ ਟ੍ਰੇਨਡ ਕੀਤਾ ਔਰ ਉਹਨਾਂ ਨੂੰ ਉੱਪਰ ਤੱਕ ਵੱਡੀਆਂ-ਵੱਡੀਆਂ ਮਤਲਬ ਗਤਕੇ ਦੀਆਂ ਵਿੱਚ ਪਹੁੰਚਣ ਵਿੱਚ ਬੜਾ ਸਾਥ ਦਿੱਤਾ ਹੈ ਅੱਜ ਉਹਨਾਂ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਚੁੱਕੇ ਹਨ ਕਿ ਉਹਨਾਂ ਵੱਲੋਂ ਸਿਖਾਏ ਹੋਏ ਜਿਹੜੇ ਬੱਚੇ ਸੀਗੇ ਉਹਨਾਂ ਨੇ ਹਾਲਚਲ ਤਾਂ ਪੁੱਛਣਾ ਦੂਰ ਦੀ ਗੱਲ ਉਹਨਾਂ ਦੀ ਕਦੀ ਸਾਰ ਵੀ ਨਹੀਂ ਲਈ ਅੱਜ ਅਸੀਂ ਤੁਹਾਨੂੰ ਮਿਲਣ ਜਾ ਰਹੇ ਹਾਂ ਵੈਰਜੀ ਖਾਲਸਾ ਵੈਰਜੀ ਖਫਤੇ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਖਫਤੇ ਜੀ ਇਹ ਵੀਰ ਜੀ ਤੁਹਾਡਾ ਨਾਮ ਕੀ ਆ ਕਿਹੜੇ ਪਿੰਡ ਤੋਂ ਜੀ ਔਰ ਆਪਣੀ ਇਸ ਜਿਹੜੀ ਤੁਹਾਡੀ ਗਤਕੇ ਦੇ ਤੁਸੀਂ ਬੜੇ ਵੈਲ ਟ੍ਰੇਨਡ ਉਸਤਾਦ ਰਹੇ ਜੇ ਉਹਦੇ ਸੰਬੰਧੀ ਜਾਣਕਾਰੀ ਦਿਓ ਅ ਇਹ ਜੀ ਪੰਜਾਬ ਦੀ ਧਰਤੀ ਤਰਨਤਾਰਨ ਜ਼ਿਲ੍ਹਾ ਪਿੰਡ ਪਲਾਸੌਰ ਮੇਰਾ ਨਾਮ ਬਲਵਿੰਦਰ ਸਿੰਘ ਗੋਲਡੀ ਗਤਕਾ ਮਾਸਟਰ ਤੋਂ ਖਾਲਸਾ ਜੀ ਸਾਡਾ ਇਤਿਹਾਸਿਕ ਨਗਰ ਆ ਪਿੰਡ ਪਲਾਸੌਰ ਦਾ ਜ਼ਿਲ੍ਹਾ ਤਰਨਤਾਰਨ ਤੁਸੀਂ ਅੱਜ ਤੁਹਾਡੇ ਹਾਲਾਤ ਮੈਂ ਵੇਖ ਕੇ ਬੜੇ ਮਹਿਸੂਸ ਹੋ ਰਿਹਾ ਕਿ ਘਰ ਦੇ ਹਾਲਾਤ ਵੀ ਤੁਸੀਂ ਖੁਦ ਵੀ ਬੜੇ ਬਿਮਾਰ ਜੇ ਔਰ ਪਹਿਲੇ ਸਮੇਂ ਵਿੱਚ ਤੁਸੀਂ ਬੜੇ ਮਤਲਬ ਨੈਸ਼ਨਲ ਲੈਵਲ ਤੇ ਇੱਕ ਬੜੇ ਵੱਡੇ ਵੱਡੇ ਟੀਵੀ ਚੈਨਲਾਂ ਦੇ ਉੱਤੇ ਆਪਣੇ ਜੋਰ ਵਖਾ ਚੁੱਕੇ ਜੇ ਔਰ ਅੱਜ ਤੁਹਾਡੇ ਹਾਲਾਤੇ ਹੋ ਗਏ ਕਿਉਂ ਇਹ ਦੇ ਪਿੱਛੇ ਕੀ ਕਾਰਨ ਹੈ ਵੇਖੋ ਜੀ ਇਹਦਾ ਕਾਰਨ ਇਹ ਆ ਕਿ ਅਸੀਂ ਜਿੰਨੇ ਵੀ ਸਾਡੇ ਕੋਲ ਬੱਚੇ ਸੀਗੇ 350 300 ਦੇ ਕਰੀਬ ਬੱਚਾ ਜਿਹੜਾ ਸਾਡੇ ਕੋਲੋਂ ਸਿੱਖ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਚਲੇ ਗਿਆ ਕੋਈ ਇੱਥੇ ਆਪਣਾ ਕਾਰੋਬਾਰ ਕਰ ਰਿਹਾ ਹੈ ਤੇ ਛੋਟੇ-ਛੋਟੇ ਬੱਚਿਆਂ ਨੂੰ ਸਿਖਾ ਕੇ ਖਾਲਸਾ ਜੀ ਨਸ਼ੇ ਤੋਂ ਦੂਰ ਕੀਤਾ ਗੁਰਬਾਣੀ ਦਾ ਉਹਨਾਂ ਨੂੰ ਜਿਹੜਾ ਵਾ ਪਾਠ ਯਾਦ ਕਰਾਇਆ ਔਰ ਗਤਕੇ ਦੀ ਟ੍ਰੇਨਿੰਗ ਦਿੱਤੀ 셀ਫ ਡਿਫੈਂਸ ਲਈ ਪਰ ਦੁੱਖ ਦੀ ਗੱਲ ਇਹ ਆ ਸਾਡੇ ਹਾਲਾਤ ਇਸ ਕਰਕੇ ਆ ਕਿ ਸਾਡਾ ਨਾਂ ਤੇ ਸ਼੍ਰੋਮਣੀ ਕਮੇਟੀ ਨੇ ਨਾ ਕਿਸੇ ਹੋਰ ਸੰਸਥਾ ਨੇ ਸਾਡੀ ਕਦੀ ਸਾਰ ਲਈ ਆ ਕਿ ਤੁਹਾਨੂੰ ਤੁਸੀਂ ਗੁਰਸਿੱਖੀ ਦਾ ਪ੍ਰਚਾਰ ਕਰ ਰਹੇ ਜੇ ਪ੍ਰਸਾਰ ਕਰ ਰਹੇ ਜੇ ਤੇ ਤੁਹਾਨੂੰ ਕਿਸ ਚੀਜ਼ ਦੀ ਲੋੜ ਆ ਜਾਂ ਮਤਲਬ ਤੁਹਾਨੂੰ ਕੀ ਚਾਹੀਦਾ ਵਾ ਇਹਦੇ ਬਾਰੇ ਸਾਡੇ ਜਿਹੜੇ ਹਾਲਾਤ ਆ ਕਿਸੇ ਨੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਇਸੇ ਕਰਕੇ ਸਾਡੇ ਜਿਹੜੇ ਮੇਰੇ ਬਿਮਾਰ ਹੋਣ ਕਰਕੇ ਮੰਝੇ ਤੇ ਪੈਣ ਕਰਕੇ 6-7 ਸਾਲ ਤੋਂ ਮਬਾਰ ਸੀ ਆਪਣੀ ਕਿਰਤ ਕਰਦੇ ਹਾਂ ਕਿਰਤ ਕਰਨ ਦੇ ਨਾਲ ਨਾਲ ਖਾਲਸਾ ਜੀ ਆਪਣੇ ਪਰਿਵਾਰ ਨੂੰ ਪਾਲਦੇ ਹਾਂ ਪਰ ਇਹ ਪਰਿਵਾਰ ਨੇ ਮੇਰਾ ਪੂਰਾ ਸਾਥ ਦਿੱਤਾ ਕਿਉਂਕਿ ਅਸੀਂ ਕਿਸੇ ਵੀ ਬੱਚੇ ਕੋਲੋਂ ਕਦੀ ਫੀਸ ਨਹੀਂ ਲਈ ਬਿਲਕੁਲ ਉਹਨਾਂ ਨੂੰ ਫ੍ਰੀ ਸਿਖਾਇਆ ਹੁਣ ਤੱਕ ਵੀ ਫ੍ਰੀ ਸਿਖਾਉਂਦੇ ਆ ਰਹੇ ਹਾਂ ਤੇ ਅੱਗੇ ਵੀ ਫ੍ਰੀ ਸਿਖਾਉਣਾ ਵਾ ਕਿਉਂਕਿ ਜਿੰਨਾ ਚਿਰ ਸਾਡੇ ਵਿੱਚ ਸਵਾਸਿਆ ਗੁਰ ਸਿੱਖੀ ਦਾ ਪ੍ਰਚਾਰ ਕਰਦੇ ਰਵਾਂਗੇ ਪਰ ਖਾਲਸਾ ਜੀ ਜਿੱਥੇ ਸਾਡੇ ਪਰਿਵਾਰ ਨੇ ਸਾਥ ਦਿੱਤਾ ਉੱਥੇ ਸਾਡਾ ਜਿਹੜਾ ਵਾ ਹੋਰ ਸੰਸਥਾ ਨੇ ਜਾਂ ਧਾਰਮਿਕ ਲੈਵਲ ਦੇ ਜਿੰਨੇ ਵੀ ਵੱਡੀਆਂ-ਵੱਡੀਆਂ ਬਾਹਾਂ ਖੜੀਆਂ ਕਰਕੇ ਨਾਰੇ ਮਾਰਨ ਵਾਲੇ ਉਹਨਾਂ ਸਾਡੀ ਕਿਸੇ ਅਨਸਾਰ ਜਿਹੜੀ ਆ ਉਹ ਨਹੀਂ ਲਈ ਇਸ ਕਰਕੇ ਸਾਡੇ ਜਿਹੜੇ ਹਾਲਾਤ ਆ ਉਹ ਤਰਸਯੋਗ ਬਣੇ ਤਾਨੂੰ ਗਤਕਾ ਖੇਲਦਿਆਂ ਕੇਸ ਨਾਮ ਨਾਲ ਜਾਣਿਆ ਜਾਂਦਾ ਹੀ ਔਰ ਪਿੰਡ ਵਿੱਚ ਵੀ ਔਰ ਆਲੇ ਦੁਆਲੇ ਪੂਰੇ ਦੇਸ਼ ਵਿੱਚ ਤੁਹਾਨੂੰ ਕੇਸ ਨਾਮ ਨਾਲ ਬੁਲਾਉਂਦੇ ਸੀਗੇ ਦੇਖੋ ਜੀ 2007-08 ਤੋਂ ਸ਼੍ਰੀ ਗੁਰੂ ਅਰਜਨ ਦੇਵ ਖਾਲਸਾ ਸੀਨੀਅਰ ਸਕੈਂਡਰੀ ਸਕੂਲ ਤਰਨਤਾਰਨ ਜਿੱਥੋਂ ਗਤਕਾ ਅਸੀਂ ਸਿੱਖ ਕੇ ਤੇ ਖਾਲਸਾ ਜੀ 2009 ਦੇ ਵਿੱਚ ਕਲਰ ਚੈਨਲ ਤੇ ਗਿਆ ਔਰ ਸੌਰੀ ਸੋਨੀ ਟੀਵੀ ਤੇ ਗਿਆ ਜਿੱਥੇ ਸ਼ੋਅ ਚੱਲਦਾ ਸੀ ਐਂਟਰਟੇਨਮੈਂਟ ਕੇ ਲਈ ਔਰ ਵੀ ਕੁਝ ਕਰੇਗਾ ਜਿਦੇ ਵਿੱਚ ਜੱਜ ਅਨੂ ਮਲਕ ਤੇ ਫਰਾਖ ਖਾਨ ਸੀ ਉਹਦੇ ਵਿੱਚ ਉਸ ਸਮੇਂ ਤੇ ਜਿਹੜੀ ਟੀਮ ਅਸੀਂ ਬਣਾਈ ਸੀ ਉਹ ਬਣਾਈ ਸੀ ਨਿਸ਼ਾਨੇ ਖਾਲਸਾ ਗਤਕਾ ਗਰੁੱਪ ਜੀ ਦੇ ਵਿੱਚ ਉਸਤਾਦ ਹਰਪੀਤ ਸਿੰਘ ਹੈਪੀ ਤੇ ਤੁਸੀਂ ਮੇਰੇ ਬਾਰੇ ਜਾਨਣਾ ਚਾਹੁੰਦੇ ਜੇ ਮੇਰਾ ਨਾਮ ਸੀ ਬਲਵਿੰਦਰ ਸਿੰਘ ਗੋਲਡੀ ਉਹ ਦੋ ਉਸਤਾਦ ਸੀਗੇ ਅਸੀਂ ਤੇ ਉੱਥੇ ਜਦੋਂ ਜਾ ਕੇ ਅਸੀਂ ਸ਼ੋਅ ਕੀਤਾ ਆਪਣੀ ਕਲਾ ਵਿਖਾਈ ਤੇ ਸਾਨੂੰ ਬੜਾ ਮਾਣ ਬਖਸ਼ਿਆ 5 ਲੱਖ ਦਾ ਜਿਹੜਾ ਅਵਾਰਡ ਸੀ ਉਹ ਦਿੱਤਾ ਗਿਆ ਤੇ 5 ਲੱਖ ਰੁਪਈਆ ਵੀ ਸਾਨੂੰ ਨਗਦ ਦਿੱਤਾ ਗਿਆ ਪਰ ਉਹ ਖਾਲਸਾ ਜੀ 5 ਲੱਖ ਦੇ ਨਾਲ ਜਿਹੜਾ ਨਿਸ਼ਾਨੇ ਖਾਲਸਾ ਗਤਕਾ ਗਰੁੱਪ ਵਾਲਿਆਂ ਨੇ ਜੰਡੇਲਾ ਰੋਡ ਤੇ ਆਪਣਾ ਘਰ ਤੇ ਬਣਾ ਲਿਆ ਪਰ ਉਹਦੇ ਵਿੱਚ ਸਾਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ ਤਾਂ ਜਿਹੜੇ ਸਾਡੇ ਘਰ ਦੇ ਹਾਲਾਤ ਜਿਉਂਦੇ ਤੇਓ ਹੀ ਆ ਤੇ ਇਸ ਕਰਕੇ ਖਾਲਸਾ ਜੀ ਪੂਰੀ ਦੁਨੀਆ ਦਾ ਅਸੀਂ ਚੱਕਰ ਲਾਇਆ ਤੇ ਪੂਰੀ ਦੁਨੀਆ ਦੇ ਵਿੱਚ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੋਣੀ ਇੰਡੀਆ ਦੀ ਜਿੱਥੇ ਅਸੀਂ ਨਾ ਜਾ ਕੇ ਸਿੱਖ ਕੌਮ ਦਾ ਰੋਸ਼ਨਾ ਨਾ ਰੋਸ਼ਨ ਨਾ ਕੀਤਾ ਹੋਵੇ ਸੰਗਤਾ ਸਾਨੂੰ ਬੜਾ ਪਿਆਰ ਕਰਦੀਆਂ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਇਹ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਨੰਬਰ ਦੇ ਮਹੀਨੇ ਤੋਂ ਲੈ ਕੇ ਜਨਵਰੀ ਫਰਵਰੀ ਤੱਕ ਜਿਹੜੀਆਂ ਸੰਗਤਾ ਸਾਨੂੰ ਬੁਲਾਉਂਦੀਆਂ ਸੀ ਰਾਜਸਥਾਨ ਦੀ ਧਰਤੀ ਤੇ ਮਹਾਚਲ ਦੀ ਧਰਤੀ ਤੇ ਕੋਈ ਗੁਜਰਾਤ ਦੀ ਧਰਤੀ ਤੇ ਐਦਾਂ ਕਰਕੇ ਸਾਨੂੰ ਜੂਪੀ ਦੇ ਵੱਖ-ਵੱਖ ਸ਼ਹਿਰਾਂ ਵਿੱਚ ਅਸੀਂ ਉੱਥੇ ਜਾ ਕੇ ਆਪਣੀ ਕਲਾ ਵਿਖਾਉਨੇ ਹਾਂ ਤੇ ਜੋ ਸਾਨੂੰ ਭੇਟਾ ਦਿੱਤੀ ਜਾਂਦੀ ਸੀ ਅਸੀਂ ਕਦੀ ਮੂੰਹ ਮੰਗ ਕੇ ਨਹੀਂ ਲਈ ਜੋ ਸਾਨੂੰ ਦਿੱਤਾ ਜਾਂਦਾ ਸੀ ਉਹਦੇ ਵਿੱਚ ਅਸੀਂ ਆਪਣੇ ਬਾਣੇ ਆਪਣੇ ਸ਼ਾਸਤਰ ਤੇ ਕੁਝ ਬੱਚਿਆਂ ਨੂੰ ਵੀ ਦਸਵੰਦ ਦਿੰਦੇ ਸਾਂ ਇਸ ਤੁਹਾਡੇ ਜਿਹੜੇ ਬਿਮਾਰ ਹੋਣ ਦੇ ਪਿੱਛੇ ਕੀ ਕਾਰਨ ਹੈ ਔਰ ਇਹੋ ਜੀ ਕੀ ਮੁਸੀਬਤ ਆ ਗਈ ਹੈ ਜਿਹੜਾ ਕਿ ਓਕੇ ਤੁਹਾਨੂੰ ਘਰ ਦੇ ਹਾਲਾਤ ਵੀ ਮਾੜੇ ਹੋ ਗਏ ਔਰ ਤੁਹਾਨੂੰ ਇਸ ਬਿਮਾਰੀ ਤੋਂ ਬਾਅਦ ਕੀ ਗਤਕੇ ਨਾਲ ਸੰਬੰਧਿਤ ਜਿੰਨਾ ਸੰਸਥਾਵਾਂ ਨਾਲ ਤੁਸੀਂ ਜੁੜੇ ਸੀਗੇ ਇਹ ਤੁਹਾਨੂੰ ਅੱਜ ਵੀ ਬੁਲਾਉਂਦੀਆਂ ਵਾਂ ਜਾਂ ਉਹਨਾਂ ਨੇ ਵੀ ਸਾਥ ਛੱਡ ਦਿੱਤਾ ਨਹੀਂ ਜੀ ਵੇਖੋ ਬੜਾ ਵੱਡਾ ਛਾੜਾ ਸਵਾਲ ਹੈ ਕਿ ਜਿਹੜੀਆਂ ਸੰਸਥਾਵਾਂ ਦੇ ਨਾਲ ਅਸੀਂ ਧਾਰਮਿਕ ਲੈਵਲ ਦਾ ਪ੍ਰਚਾਰ ਕੀਤਾ ਉਹਨਾਂ ਨੇ ਵੀ ਸਾਡੀ ਕੋਈ ਬਾਹ ਨਹੀਂ ਫੜੀ ਸਾਰ ਨਹੀਂ ਲਈ ਕਿਉਂਕਿ 7 10 ਸਾਲ ਪਹਿਲਾਂ ਮੇਰੇ ਮੰਮੀ ਡੈਡੀ ਦੀ ਡੈਥ ਹੋ ਚੁੱਕੀ ਸੀ ਤੇ ਉਹ ਟੈਨਸ਼ਨ ਨਾਲ ਮੈਨੂੰ ਸ਼ੂਗਰ ਹੋਣ ਕਰਕੇ ਉਹਦੇ ਨਾਲ ਫਿਰ ਕਈ ਬਿਮਾਰੀਆਂ ਮੈਨੂੰ ਹੋਰ ਜਕੜ ਗਈਆਂ ਜੀਹਦਾ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਕਿ 6-7 ਸਾਲ ਤੋਂ ਮੈਂ ਆਪਣਾ ਥੋੜੀ ਬਹੁਤੀ ਦਵਾਈ ਖਾ ਕੇ ਚੱਲੀ ਜਾਂਦਾ ਸੀ ਪਰ ਹੁਣ ਜਿਹੜਾ ਜ਼ਿਆਦਾ ਲਪੇਟ ਵਿੱਚ ਆ ਗਿਆ ਤੇ ਮੈਨੂੰ ਮੇਰੇ ਸਹੋਗੀ ਜਿਹੜੇ ਕੋਈ ਸੱਜਣ ਸੀ ਉਹਨਾਂ ਨੇ ਚੁੱਕ ਕੇ ਤੇ ਅੰਮ੍ਰਿਤਸਰ ਕੇਅਰ ਵਿਲ ਪ੍ਰਾਈਵੇਟ ਹਸਪੀਟਲ ਉੱਥੇ ਦਾਖਲ ਕਰਾਇਆ ਉੱਥੇ ਮੈਂ 9 ਦਿਨ ਦਾਖਲ ਰਿਆ ਤੇ ਖੈਰ ਉਥੋਂ ਮੇਰਾ ਇਲਾਜ ਹੋਇਆ ਤੇ ਗੁਰੂ ਦੀ ਕਿਰਪਾ ਨਾਲ ਹੁਣ ਮੈਂ ਕੁਝ ਠੀਕ ਹਾਂ ਤੇ ਮੇਰੀ ਇਹ ਮਨ ਦੇ ਵਿੱਚ ਤਮੰਨਾ ਵਾ ਕਿ ਜਿੰਨਾ ਚਿਰ ਮੇਰੇ ਵਿੱਚ ਸਵਾਸ ਰਹਿਣਗੇ ਮੈਂ ਉਹਨਾਂ ਚਿਰ ਗੁਰਚਕੀ ਦਾ ਪ੍ਰਚਾਰ ਕਰਦਾ ਰਹੂੰਗਾ ਪਰ ਇਸ ਚੀਜ਼ ਦਾ ਦੁੱਖ ਜ਼ਰੂਰ ਹੁੰਦਾ ਏ ਕਿ ਜਿੰਨਾ ਕਰਕੇ ਪ੍ਰਚਾਰ ਕੀਤਾ ਹੋਵੇ ਪ੍ਰਸਾਰ ਕੀਤਾ ਹੋਵੇ ਤੇ ਦੁੱਖ ਦੀ ਘੜੀ ਦੇ ਉੱਤੇ ਉਹ ਨਾ ਪਹੁੰਚਣ ਤੇ ਬੜਾ ਅਜੀਬ ਜਿਹਾ ਲੱਗਦਾ ਮੈਂ ਨਹੀਂ ਮੇਰੇ ਤੋਂ ਵੱਡੇ-ਵੱਡੇ ਗੱਤਕਾ ਮਾਸਟਰ ਜਿਹੜੇ ਉਹ ਵੀ ਵਿਚਾਰੇ ਇਸੇ ਹਾਲਾਤ ਵਿੱਚ ਹੋਣਗੇ ਜੇ ਮੈਂ ਇਸ ਹਾਲਾਤ ਵਿੱਚ ਆ ਤੇ ਉਹ ਵੀ ਹੋਣਗੇ ਕਿਉਂਕਿ ਸ਼੍ਰੋਮਣਿਕ ਕਮੇਟੀ ਨੂੰ ਅਸੀਂ ਬੜੀ ਆਰ ਬੇਨਤੀ ਕੀਤੀ ਕਿ ਸਾਨੂੰ ਗੱਤਕੇ ਦੇ ਕੋਚ ਭਰਤੀ ਕਰ ਲੋ ਪਰ ਉਹਨਾਂ ਨੇ ਵੀ ਸਾਡੀ ਸਾਰ ਜਿਹੜੀ ਆ ਨਹੀਂ ਲਈ ਕੋਈ ਭਰਤੀ ਨਹੀਂ ਕੀਤਾ ਗਿਆ ਤੇ ਉਹ ਉਹੀ ਗੱਲ ਕਿ ਅੰਨਾ ਵੰਡੇ ਰੇੜੀਆਂ ਮੁਰਮੁਰ ਆਪਣਿਆਂ ਨੂੰ ਉਹਨਾਂ ਨੇ ਆਪਣੇ ਸ਼ਵਾਰਚੀ ਬੰਦੇ ਭਰਤੀ ਕੀਤੇ ਬੀਬੀ ਜਗੀਰ ਕੌਰ ਆਈ ਪ੍ਰਧਾਨ ਮੱਕੜ ਜੀ ਰਹਿ ਉਹਨਾਂ ਤੋਂ ਬਾਅਦ ਤਾਂ ਮੀ ਜੀ ਵੀ ਹੈ ਹਰ ਹਾਲ ਉਹਦਾ ਉਵੇਂ ਹੀ ਆ ਕੋਈ ਸਾਰ ਕਿਸੇ ਦੀ ਨਹੀਂ ਲੈਂਦਾ 골ਡੀ ਜੀ ਤੁਸੀਂ ਕਿੰਨੇ ਸਾਲ ਦੀ ਉਮਰ ਸੀ ਜਦੋਂ ਤੁਸੀਂ ਗਤਕੇ ਦੇ ਵਿੱਚ ਦਾਖਲ ਹੋਏ ਆਪਣਾ ਪੈਰ ਰਵਾ ਕੀਤਾ ਔਰ ਪੂਰੇ ਟ੍ਰੇਨ ਹੋਏ ਉਹ ਕਿਹੜਾ ਸਮਾਂ ਸੀ ਔਰ ਅੱਜ ਤੇ ਉਸ ਸਮੇਂ ਵਿੱਚ ਕਿੰਨਾ ਆਪਣੇ ਆਪ ਵਿੱਚ ਸ਼ਰੀਰਕ ਤੌਰ ਤੇ ਇਸ ਫਰਕ ਸਮਝਦੇ ਜੇ ਬਹੁਤ ਜ਼ਿਆਦਾ ਫਰਕ ਸਮਝਦਾ ਜੀ ਹੁਣ ਮੇਰੀ 44-42 ਸਾਲ ਉਮਰ ਹੋ ਗਈ ਆ ਤੇ ਖੈਰ ਜਦੋਂ ਉੱਥੇ ਸਕੂਲ ਦੇ ਵਿੱਚ ਹਾਂ ਉਦੋਂ 17-18 ਸਾਲ ਦੀ ਉਮਰ ਸੀਗੀ ਤੇ ਉਹ 17 18 ਸਾਲ ਦੀ ਉਮਰ ਦੇ ਵਿੱਚ ਟ੍ਰੇਨਿੰਗ ਲੈ ਕੇ ਤੇ ਫਿਰ ਮੈਂ ਫੌਜ ਦੇ ਜਿਹੜੇ ਫੌਜੀ ਆਪਣੇ ਦੇਸ਼ ਦੇ ਰਾਖੇ ਆ ਲਦਾਖ ਜਾ ਕੇ ਉੱਥੇ ਫੌਜੀਆਂ ਨੂੰ ਟ੍ਰੇਨਿੰਗ ਦੇ ਕੇ ਆਇਆ ਤੇ ਉਹ ਵੀ ਬੜੇ ਪ੍ਰਭਾਵਿਤ ਸੀ ਸੈਲਫ ਡਿਫੈਂਸ ਕਿਉਂਕਿ ਕਿਸੇ ਦੇ ਉੱਤੇ ਵਾਰ ਕਰਨਾ ਤੇ ਕਿਸੇ ਦਾ ਵਾਰ ਰੋਕਣਾ ਨੂੰ ਸੈਲਫ ਡਿਫੈਂਸ ਕਹਿੰਦੇ ਆ ਤੇ ਮੈਂ ਸਿੱਖ ਮਾਰਸ਼ਲ ਆਰਟ ਦੀਆਂ ਬੜੀਆਂ-ਬੜੀਆਂ ਜਿਹੜੀਆਂ ਬੜੀਆਂ ਆ ਫੈਡਰੇਸ਼ਨਾਂ ਸਿੱਖ ਗੱਤਕਾ ਫੈਡਰੇਸ਼ਨ ਆਫ ਇੰਡੀਆ ਦਾ ਮੈਂ ਮੁਖਬਲਾ ਰਹਾ ਹਾਂ ਔਰ ਖਾਲਸਾ ਗੱਤਕਾ ਫੈਡਰੇਸ਼ਨ ਦਾ ਵੀ ਮੈਂ ਮੁਖਬਲਾ ਰਹਾ ਹਾਂ ਔਰ ਵੀ ਕਈ ਧਾਰਮਿਕ ਜਥੇਬੰਦੀਆਂ ਜਿਨ੍ਹਾਂ ਨੇ ਮੈਨੂੰ ਬੁਲਾਰੇ ਹੋਣ ਦਾ ਅਵਾਰਡ ਦਿੱਤਾ ਏ ਪਰ ਉਹ ਕੱਲੇ ਅਵਾਰਡ ਹੀ ਰਹਿ ਗਏ ਪਰ ਉਹਨਾਂ ਨੇ ਵੀ ਕੋਈ ਮੇਰੀ ਮਾਇਆ ਪੱਖੋਂ ਮਦਦ ਨਹੀਂ ਕੀਤੀ ਕਿ ਇਸ ਸਿੰਘ ਦਾ ਘਰ ਬਣਾ ਦਈਏ ਜਾਂ ਇਸ ਸਿੱਖ ਦੇ ਬੱਚੇ ਜਿਹੜੇ ਪੜ ਰਹੇ ਆ ਤੇ ਉਹਨਾਂ ਦੀ ਕੋਈ ਮਦਦ ਕੀਤੀ ਜਾਵੇ ਕਿਉਂਕਿ ਮੈਂ ਆਪ ਜੀ ਨੂੰ ਦੱਸਣਾ ਚਾਹੁੰਨਾ ਕਿ ਮੇਰੀ ਜਿਹੜੀ ਬੇਟੀ ਅਨੁਰਿਤ ਕੌਰ ਆ ਉਹ ਪੰਜਾਬ ਦੇ ਵਿੱਚੋਂ ਬਾਕਸਿੰਗ ਦੇ ਵਿੱਚੋਂ ਦੂਜੇ ਨੰਬਰ ਤੇ ਆਈ ਤੇ ਉਹਨੂੰ ਵੀ ਜਿਵੇਂ ਕਿ ਤੁਸੀਂ ਦੱਸ ਰਹੇ ਜੇ ਕਿ ਤੁਹਾਹੀ ਸਿੱਖੀ ਨਾਲ ਜੁੜੇ ਜੇ ਗੁਰਸਿੱਖ ਜੇ ਔਰ ਇਨੇ ਸਮੇ ਤੋਂ ਗਤਕੇ ਦੇ ਮਤਲਬ ਛੋਟੇ ਬੱਚਿਆਂ ਨੂੰ ਜਾਂ ਉਹਨਾਂ ਨੂੰ ਫ੍ਰੀ ਸਿੱਖਿਆ ਦੇ ਰਹੇ ਜੇ ਗਤਿਏ ਦੀ ਔਰ ਇਹਦੇ ਵਿੱਚ ਤੁਸੀਂ ਦੱਸਿਆ ਵਾ ਕਿ ਐਸਜੀਪੀਸੀ ਵੱਲੋਂ ਜਾਂ ਹੋਰ ਸਿੱਖ ਸੰਸਥਾਵਾਂ ਵੱਲੋਂ ਤੁਹਾਡੀ ਕੋਈ ਸਾਰ ਨਹੀਂ ਲਈ ਗਈ ਔਰ ਤੁਸੀਂ ਇਹ ਦੱਸੋ ਕਿ ਜਿਹੜੇ ਤੁਹਾਡੇ ਕੋ ਬੱਚੇ ਸਿੱਖੇ ਗਏ ਆ ਸੁਣਿਆ ਹੈ ਕਿ ਉਹ ਆਪਣੇ ਆਪ ਵਿੱਚ ਵਧੀਆ ਟ੍ਰੇਨਡ ਹੋ ਕੇ ਉਹਨਾਂ ਨੇ ਆਪਣਾ ਸਟੈਂਡ ਹੋ ਚੁੱਕੇ ਆ ਦੇਸ਼ਾਂ ਵਿਦੇਸ਼ਾਂ ਜਾ ਕੇ ਉਹ ਕਾਮਯਾਬ ਹੋ ਚੁੱਕੇ ਆ ਸਟੇਜ ਸ਼ੋਅ ਵੀ ਕਰਦੇ ਨੇ ਜਾਂ ਹੋਰ ਵਿੱਚ ਆਪਣੇ ਇਨਕਮ ਦਾ ਸਾਧਨ ਵੀ ਲੇ ਉਹਨਾਂ ਨੇ ਔਰ ਉਹਦੇ ਵਿੱਚ ਉਹਨਾਂ ਨੇ ਤੁਹਾਡੇ ਨਾਲ ਅਜੇ ਤੱਕ ਕਿੰਨਾ ਕੁ ਸੰਪਰਕ ਕੀਤਾ ਵੇਖੋ ਜੀ ਕੋਈ 2-4 ਸਿੰਘ ਹੈਗੇ ਆ ਜਿਨ੍ਹਾਂ ਨੇ ਮੇਰੇ ਨਾਲ ਸੰਪਰਕ ਕੀਤਾ ਵਾ ਪਰ ਬਹੁਤਿਆਂ ਨੇ ਨਹੀਂ ਕੀਤਾ ਕਿਉਂਕਿ ਜਾ ਕੇ ਆਪਣੇ ਖਾੜੇ ਖੋਲ੍ਹ ਲਿਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੇ ਉੱਥੇ ਵੀ ਤੇ ਜਾਂ ਇੱਥੇ ਵੀ ਆਪਣੇ ਕਾਰੋਬਾਰ ਸੈਟ ਕੀਤੇ ਆ ਪਰ ਇਹ ਨਹੀਂ ਉਹਨਾਂ ਦੇ ਕਦੀ ਮਨ ਵਿੱਚ ਆਇਆ ਕਿ ਅਸੀਂ ਆਪਣੇ ਉਸਤਾਦ ਦਾ ਵੀ ਹਾਲਚਾਲ ਪੁੱਛੀਏ ਜਿਹਦੇ ਕੋਲੋਂ ਅਸੀਂ ਟ੍ਰੇਨਿੰਗ ਲੈ ਕੇ ਇੱਥੇ ਤੱਕ ਪਹੁੰਚੇ ਆ ਪਰ ਇਸ ਚੀਜ਼ ਦਾ ਵਾਕਿਆ ਹੀ ਦੋ ਖੰਦਾਏ ਮੇਰੇ ਨਾਲ ਇਕੱਲੇ ਨਾਲ ਨਹੀਂ ਮੈਂ ਅੱਗੇ ਵੀ ਮੇਰੇ ਕੋਲ ਵੀਰ ਚੈਨਲ ਵਾਲੇ ਆਏ ਸੀਗੇ ਮੈਂ ਉਹਨਾਂ ਦਾ ਵੀ ਧੰਨਵਾਦ ਕੀਤਾ ਤੇ ਉਹਨਾਂ ਦੇ ਚੈਨਲ ਰਾਹੀਂ ਇਹ ਗੱਲ ਕਹੀ ਆ ਕਿ ਜਦੋਂ ਇੱਥੋਂ ਜਾਂਦੇ ਉਦੋਂ ਬੜਾ ਪੈਰੀ ਹੱਥ ਹੈ ਉਸਤਾਦ ਜੀ ਅਸੀਂ ਤੁਹਾਡਾ ਗੁਣ ਜਿਹੜਾ ਮਤਲਬ ਮਰਦੇ ਦਮ ਤੱਕ ਯਾਦ ਰੱਖਾਂਗੇ ਪਰ ਜਦੋਂ ਉੱਥੇ ਜਾ ਕੇ ਮੁੜ ਕੇ ਫਿਰ ਖੈਰ ਇਸ ਚੀਜ਼ ਤੋਂ ਨਮਕਰ ਹੋ ਜਾਂਦੇ ਇਹ ਗੋਲਦੀ ਜੀ ਤੁਹਾਡੇ ਘਰ ਦੇ ਹੁਣ ਇਨਕਮ ਸੋਰਸ ਦਾ ਕਿਵੇਂ ਆ ਕਿਵੇਂ ਗੁਜ਼ਾਰਾ ਹੋ ਰਿਹਾ ਔਰ ਕੀ ਮੰਗ ਕਰਦੇ ਜੇ ਤੁਸੀਂ ਅੱਗੇ ਮੇਰੀ ਜੀ ਇੱਕੋ ਇੱਕ ਮੰਗ ਆ ਕਿ ਵੇਖੋ ਦਾਨੀ ਸੱਜਣ ਬਹੁਤ ਬੈਠੇ ਆ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੇ ਮੇਰੀ ਉਹਨਾਂ ਗੁਰਸਿੱਖਾ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੇਖੋ ਸ਼੍ਰੋਮਣੀ ਕਮੇਟੀ ਨੇ ਤੇ ਸਾਡੀ ਬਾਹ ਕੋਈ ਨਹੀਂ ਫੜਦੀ ਪੰਜਾਬ ਦੀ ਧਰਤੀ ਦੇ ਉੱਤੇ ਰਜਿਆਂ ਨੂੰ ਰਜਾਇਆ ਜਾ ਰਿਹਾ ਹੈ ਪਰ ਜਿਹੜੇ ਸਾਡੇ ਵਰਗੇ ਬੈਠੇ ਨੇ ਵਿਚਾਰੇ ਜਿਨ੍ਹਾਂ ਨੇ ਸਾਰੀ ਉਮਰ ਜਿਹੜੀ ਸੇਵਾ ਫ੍ਰੀ ਕੀਤੀ ਆ ਕਿਸੇ ਬੱਚੇ ਕੋਲੋਂ ਕੋਈ ਪੈਸਾ ਨਹੀਂ ਲਿਆ ਫ੍ਰੀ ਟ੍ਰੇਨਿੰਗ ਦਿੱਤੀ ਆ ਘਰੋਂ ਵੀ ਪੂਰਾ ਖਰਚਾ ਕੀਤਾ ਹੈ ਸਿੰਘਾਂ ਨੂੰ ਜਲ ਪਾਣੀ ਸ਼ਿਕਾਉਂਦੇ ਰਿਹਾ ਪਰ ਜਿੰਨੀ ਸਮਰੱਥਾ ਸੀ ਉਹਨਾਂ ਅਸੀਂ ਕੀਤਾ ਪਰ ਹੁਣ ਸਾਡੀ ਗੱਲ ਵਾਸਤੇ ਤੋਂ ਬਾਹਰ ਹੋ ਗਈ ਆ ਮੇਰੇ ਬਿਮਾਰ ਹੋਣ ਕਰਕੇ ਤੇ ਮੇਰੀ ਗੁਰਸਿੱਖ ਵੀਰਾਂ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੇਖੋ ਮੇਰੇ ਬੱਚੇ ਹੁਣ ਜਵਾਨ ਹੋ ਗਏ ਆ ਤੇ ਇਸ ਚੀਜ਼ ਤੋਂ ਉਹ ਵੀ ਕਿਤੇ ਨਾ ਕਿਤੇ ਮੈਨੂੰ ਲਾਂਭਾ ਦਿੰਦੇ ਆ ਕਿ ਪਾਪਾ ਵੇਖੋ ਤੁਸੀਂ ਇੰਨੀ ਸੇਵਾ ਕੀਤੀ ਤੇ ਅੱਜ ਤੁਹਾਨੂੰ ਮਤਲਬ ਮੰਗਣਾਂ ਵਾਲੀ ਗੱਲ ਪੈ ਰਿਹਾ ਵਾ ਕਿਸੇ ਕੋਲੋਂ ਤੇ ਪਰ ਤੁਸੀਂ ਇਸ ਚੀਜ਼ ਦਾ ਖੜਾ ਛੱਡੋ ਪਰ ਫਿਰ ਵੀ ਮੇਰਾ ਆਪਣੀ ਅੰਦਰ ਦੀ ਜਿਹੜੀ ਆਵਾਜ਼ ਆ ਕਿ ਇਹ ਤੁਰ ਤੱਕ ਨਿਭਾਵਾਂਗੇ ਤੇ ਮੇਰੀ ਗੁਰਸੇਖ ਵੀਰਾਂ ਦੇ ਚਰਨਾ ਵਿੱਚ ਬੇਨਤੀ ਆ ਕਿ ਮੈਂ ਜਿਹੜੇ ਪੱਤਰਕਾਰ ਵੀਰ ਜਗ ਬਾਣੀ ਤੋਂ ਸਾਡੇ ਕੋਲ ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਧੰਨਵਾਦ ਤੇ ਆ ਮੇਰਾ ਘਰ ਜਰੂਰ ਵਖਾ ਦਿਓ ਕਿਉਂਕਿ ਜਾਦਾ ਨਹੀਂ ਤੇ ਇਹ ਮੇਰਾ ਘਰ ਜਿਹੜਾ ਵਾ ਦੋ ਕਮਰੇ ਜਿਹੜੇ ਆ ਇਹ ਜਦੋਂ ਮੀਂਹ ਪੈਂਦਾ بارش ਹੁੰਦੀ ਆ ਤੇ ਉਹ ਜਿਹੜਾ ਕਮਰੇ ਚੋਂਦੇ ਨੇ ਬਾਲੇ ਪੈਨ ਉਤੇ ਇਹ ਕਿਰਪਾ ਕਰਕੇ ਜੇ ਕੋਈ ਮੇਰੀ ਮਦਦ ਕਰ ਸਕਦਾ ਤੇ ਉਹ ਕਿਰਪਾ ਕਰਕੇ ਮੇਰੀ ਇਹ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਇਹ ਦੋ ਚਾਰ ਜਿਹੜੇ ਕਮਰੇ ਆ ਇਹ ਪਵਾ ਦਿਓ ਬਾਕੀ ਜਿਹੜਾ ਹੁਣ ਮੇਰਾ ਵਾ ਸਰੀਰ ਥੋੜਾ ਜਿਹਾ ਮਲਕਾਇਮ ਹੋ ਗਿਆ ਵਾ ਮੈਂ ਆਪਣੀ ਕਿਰਤ ਕਰਕੇ ਬੱਚੇ ਜਿਹੜੇ ਆ ਉਹ ਪਾਲ ਲਊਗਾ ਇਹ ਸੰਨ ਗੋਲਡੀ ਜੀ ਜੋ ਗੱਤਕੇ ਦੇ ਮਾਰਸ਼ਲ ਆਰਟ ਰਏ ਨੇ ਮਾਸਟਰ ਰਏ ਨੇ ਅੱਜ ਵੀ ਉਹਨਾਂ ਦੀ ਸਿਹਤ ਇੰਨੀ ਜ਼ਿਆਦਾ ਖਰਾਬ ਹੋਣ ਕਰਕੇ ਉਹ ਪੂਰੀ ਤਰ੍ਹਾਂ ਨਾਲ ਮਤਲਬ ਆਪਣਾ ਕਾਰੋਬਾਰ ਨਹੀਂ ਚਲਾ ਸਕਦੇ ਔਰ ਜਿਹੜੇ ਕੀ ਜਿਹੜੇ ਨੌਜਵਾਨ ਛੋਟੇ ਬੱਚਿਆਂ ਨੂੰ ਫ੍ਰੀ ਸਿੱਖਿਆ ਦਿੰਦੇ ਸੀ ਉਹਨਾਂ ਵੱਲ ਵੀ ਇੱਕ ਮਹੀਨੇ ਤੋਂ ਪਿੱਛੇ ਜਿਨ੍ਹਾਂ ਨੇ ਟ੍ਰੇਨਿੰਗ ਬੰਦ ਕੀਤੀ ਹੋਈ ਹੈ ਔਰ ਅੱਜ ਇਹਨਾਂ ਦੇ ਘਰ ਦੇ ਹਾਲਾਤ ਇਹਨੇ ਜਿਆਦਾ ਵੱਧ ਤੋਂ ਵੱਧਰ ਹੋ ਚੁੱਕੇ ਆ ਨਾ ਕਿ ਮੰਗ ਮੰਗ ਕੇ ਮੰਗਾਂ ਲਈ ਅਪੀਲ ਕਰਨ ਲਈ ਮਜਬੂਰ ਹੋ ਰਿਹਾ ਨਾ ਔਰ ਐਸਜੀਬੀਸੀ ਤੋਂ ਸਿਕਸ ਹਸਤਾਵਾ ਤੋਂ ਮੰਗ ਕਰ ਰਹੇ ਆ ਕਿ ਉਹਨਾਂ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤੇ ਉਹਨਾਂ ਦੀ ਬਾਫੜੀ ਜਾਵੇ ਧੰਨਵਾਦ